ਅਗਲੀ ਗੱਲ ਕਰੀਏ ਤਰਨਤਾਰਨ ਦੀ ਜ਼ਿਮਨੀ ਚੋਣ ਦੀ ਵੀ, ਕਹਿੰਦੇ ਪੰਥਕ ਉਮੀਦਵਾਰ ਨਾਲ ਕੀ ਹੋਵੇਗਾ ਮੁਕਾਬਲਾ? ਇਹ ਸਵਾਲ ਗੂੰਜਣ ਲੱਗਿਆ ਜੀ ਹਵਾਵਾਂ ਦੇ ਵਿੱਚ।
ਬਿਲਕੁਲ, ਇਹ ਸਵਾਲ ਤੇ ਕਈ ਪਹਿਲੂਆਂ ਤੋਂ ਗੂੰਜਣਾ ਬਣਦਾ ਹੈ।
ਹੂੰ ਹੂੰ
ਇੱਕ ਧਿਰ ਹੈਗੀ ਹੈ ਪ੍ਰਵੀਨ ਜੀ, ਜਿਹੜੀ ਕੇਂਦਰ ਸਰਕਾਰ ਦੀ ਧਿਰ ਹੈ
ਜੀ,
ਭਾਜਪਾ ਦਾ ਉਮੀਦਵਾਰ, ਮੈਨੂੰ ਲੱਗਦਾ ਉਹ ਤਾਂ ਬਸ ਇਸੇ ਹਿਸਾਬ ਕਿਤਾਬ ਦੇ ਵਿੱਚ ਹੈ ਕਿ ਘੱਟੋ ਘੱਟ ਸਾਡੀਆਂ ਵੋਟਾਂ ਹਰ ਪਿੰਡ ਚੋਂ ਕਿੰਨੀਆਂ ਕਿੰਨੀਆਂ ਨਿਕਲ ਆਉਣ, ਅਸੀਂ ਪਿੰਡਾਂ 'ਚ ਕਿੰਨੀ ਕਿੰਨਾ ਕੁ ਦਾਖਲ ਹੋਣ ਜੋਗੇ ਹੋ ਗਏ, ਪੈਰ ਧਰਾ ਸਾਡਾ ਕਿੰਨਾ ਕੁ ਹੋ ਗਿਆ, ਤਾਂ ਇਸ ਅੰਦਾਜ਼ ਦੇ ਵਿੱਚ।
ਹੂੰ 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 ਜੀ ਸਹੀ ਹੈ।
ਦੋਹਰੀ ਚੁਣੌਤੀ ਜੇ ਹੈਗੀ ਆ ਤਾਂ ਉਹ ਅਕਾਲੀ ਦਲ badal ਧਿਰ ਲਈ।
ਠੀਕ ਹੈ।
ਇੱਕ ਚੁਣੌਤੀ ਉਹਨਾਂ ਲਈ ਇਹ ਆ ਕਿ ਬਈ ਅਸੀਂ ਇਸ ਚੋਣ 'ਚ ਕਿੱਥੇ ਕੁ ਦਿਖਦੇ ਆ,
ਹੂੰ ਹੂੰ ਹੂੰ
ਚੋਣ ਨਤੀਜਿਆਂ 'ਚ ਸਾਡਾ ਥਾਂ ਕਿਹੜਾ ਬਣਦਾ।
ਜੀ ਜੀ।
ਇਸ ਦੇ ਨਾਲ ਨਾਲ ਉਹਨਾਂ ਦੀ ਵੱਡੀ ਚੁਣੌਤੀ ਇਹ ਆ ਕਿ ਜਿਹੜੇ ਧਿਰ ਪੰਥਕ ਧਿਰ ਦੇ ਨਾਂ ਦੇ ਉੱਤੇ ਸਾਹਮਣੇ ਖੜੀ ਆ, ਹੁਣ ਇਹ ਫੈਸਲਾ ਤਾਂ ਸੰਗਤ ਨੇ ਕਰਨਾ ਕਿ ਉਹ ਪੰਥਕ ਹੈ ਜਾਂ ਰਾਜਨੀਤਿਕ ਹੈ, ਹੈਨਾ।
ਹੂੰ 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 ਹੂੰ
ਪਰ ਉਹ 'ਚ ਸਾਂਝੇ ਤੌਰ ਤੇ ਜਿਵੇਂ ਅੰਮ੍ਰਿਤਪਾਲ ਹੋਰਾਂ ਦਾ ਅਕਾਲੀ ਦਲ ਹੈ ਵਾਰਸ ਪੰਜਾਬ ਦੇ, ਫਿਰ ਉਹਦੇ ਵਿੱਚ ਮਾਨ ਦਲ ਵਾਲਾ ਅੰਮ੍ਰਿਤਸਰ ਅਕਾਲੀ ਦਲ, ਉਹ 'ਚ ਪੁਨਰ ਸੁਰਜੀਤ ਹੈ ਉਹ ਅਕਾਲੀ ਦਲ ਗਿਆਨੀ ਹਰਪ੍ਰੀਤ ਸਿੰਘ ਵਾਲਾ, ਤੇ ਹੋਰ ਪੰਥਕ ਧਿਰਾਂ, ਤੇ ਉਹ ਸਾਰਿਆਂ ਦਾ ਜਿਹੜਾ ਸਾਂਝਾ ਉਮੀਦਵਾਰ ਸੰਦੀਪ ਸਿੰਘ ਸੰਨੀ ਦਾ ਭਰਾ ਮਨਦੀਪ ਸਿੰਘ ਹੈ ਨਾ, ਉਹਦੇ ਨਾਲ ਅਕਾਲੀ ਦਲ ਨੇ ਦੇਖਣਾ ਕਿ ਉਹਦੇ ਮੁਕਾਬਲੇ ਸਾਡੀਆਂ ਵੋਟਾਂ ਕਿੰਨੀਆਂ,
ਹੂੰ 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 ਠੀਕ ਹੈ, ਅੱਛਾ।
ਜਿੱਤ ਹਾਰ ਜੋ ਮਰਜ਼ੀ ਹੋਵੇ, ਉਹਨਾਂ ਦੇ ਮੁਕਾਬਲੇ ਅਕਾਲੀ ਦਲ ਕਿੱਥੇ ਆ ਪੰਥਕ ਤੌਰ ਦੇ ਉੱਤੇ, ਸਿੱਖ ਭਾਈਚਾਰੇ ਦੇ ਤੌਰ ਦੇ ਉੱਤੇ, ਹੈ ਨਾ, ਸਿੱਖ ਸਫਾ ਦੇ ਵਿੱਚ।
ਹੂੰ ਹੂੰ
ਇਸ ਲਈ ਉਹਦੇ ਲਈ ਦੋਹਰੀ ਚੁਣੌਤੀ ਹੈ। ਸ਼ਾਇਦ ਉਸ ਚੁਣੌਤੀ ਨੂੰ ਹੀ ਦੇਖਦਿਆਂ ਹੋਇਆਂ ਉਹਨਾਂ ਨੇ ਜਥੇਦਾਰ ਗੜਗੱਜ ਦੇ ਲਈ ਇਹ ਸਾਰਾ ਮਾਹੌਲ ਸਿਰਜਿਆ ਕਿ ਤੁਰੰਤ ਇਸ ਤਰ੍ਹਾਂ ਕਰੋ ਕਿ ਸਾਰੀਆਂ ਸੰਪਰਦਾਵਾਂ ਉਹਦੀ ਪਿੱਠ ਤੇ ਆ ਜਾਣ, ਠੀਕ ਹੋ ਜਾਵੇ ਮਾਮਲਾ, ਗਾਂਹ ਨੂੰ ਚਲਾਉਣ ਨੂੰ ਵੀ ਠੀਕ ਹੋ ਜਾਵੇ, ਤੇ ਇੱਧਰ ਵੀ ਸੁਨੇਹਾ ਜਾਵੇ ਦੇਖੋ ਵੀ badal ਨੇ ਤਾਂ ਸਾਰੇ ਸੈੱਟ ਕਰ ਲਈ, ਇਸ ਲਈ badal ਦੀ ਚੜ੍ਹਾਈ ਜੀ ਦਿਖਾ ਦਈਏ ਸੁਖਬੀਰ ਦੀ।
ਹੂੰ ਹੂੰ
ਸ਼ਾਇਦ ਇਸੇ ਲਈ ਜਿਹੜੀਆਂ ਦਸੰਬਰ ਨਵੰਬਰ ਦੇ ਆਖਰੀ ਹਫ਼ਤੇ 'ਚ ਹੁੰਦੀਆਂ ਸੀਗੀਆਂ ਐਸਜੀਪੀਸੀ ਪ੍ਰਧਾਨ ਦੇ ਚੋਣ ਲਈ ਇਜਲਾਸ ਦੀਆਂ ਪ੍ਰਕਿਰਿਆਵਾਂ, ਉਹ ਤੁਸੀਂ 3 ਨਵੰਬਰ ਤੇ ਹੀ ਲੈ ਗਏ ਤੇ ਜਿਮਨੀ ਚੋਣ ਤੋਂ ਪਹਿਲਾਂ ਹੀ ਹੋ ਜਾਵੇ ਤਾਂ ਕਿ ਵੀ ਦੱਸੀ ਕਿ ਲਓ ਜੀ ਸੁਖਬੀਰ badal ਦਾ ਫੇਰ ਪ੍ਰਧਾਨ ਚੁਣਿਆ ਗਿਆ ਐਸਜੀਪੀਸੀ।
ਹੂੰ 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 ਹੂੰ
ਸੋ ਇਸ ਲਈ ਇਹ ਵੀ ਮਾਹੌਲ ਇਸ ਲਈ ਬਣਾਇਆ ਜਾ ਰਿਹਾ ਤਾਂ ਕਿ ਪੰਥਕ ਵੋਟ ਮੇਰੇ ਕੋਲ ਆ ਜਾਵੇ।
ਜੀ ਜੀ। ਹੂੰ ਹੂੰ
ਤੁਸੀਂ ਇਹ ਵੀ ਟ੍ਰੈਂਡ ਬਦਲਿਆ ਐਮਪੀ ਚੋਣਾਂ ਦੇ ਬਦਲੇ ਕਿ ਆਹ ਦੇਖੋ ਜੀ ਹੁਣ ਤਾਂ ਪੰਥਕ ਘਰ ਚੋਂ ਲਿਆਏ ਜੀ, ਹੈਂ ਸਾਡੀ ਉਮੀਦਵਾਰ ਬੀਬੀ ਹੈ ਜਿਹੜੀ ਜੀ ਇਹ ਇਹਨਾਂ ਧਰਮੀ ਫੌਜੀਆਂ ਦੇ ਪਰਿਵਾਰ ਚੋਂ ਹੈ ਜੀ। ਪਰ ਉਧਰ ਨੌਜਵਾਨ ਪੀੜ੍ਹੀ ਕਿਤੇ ਨਾ ਕਿਤੇ ਮਨਦੀਪ ਸਿੰਘ ਦੀ ਪਿੱਠ ਤੇ ਖੜੀ ਹੁੰਦੀ ਜਾ ਰਹੀ ਹੈ।
ਹੂੰ ਹੂੰ ਸਹੀ ਹੈ।
ਹੁਣ ਜੇ ਨੌਜਵਾਨ ਵਰਗ ਮਨਦੀਪ ਦੀ ਪਿੱਠ ਤੇ ਆ ਰਿਹਾ ਤੇ ਕੀ ਮਨਦੀਪ ਨਾਲ ਮੁਕਾਬਲਾ ਹੋਊਗਾ ਫਿਰ?
ਹੂੰ ਸਹੀ ਹੈ।
ਪਰ ਦੋ ਧਿਰਾਂ ਹੋਰ ਨੇ।
ਹੂੰ
ਕਾਂਗਰਸ ਕਹਿੰਦੀ ਅਸੀਂ ਤਾਂ 2027 ਚ ਆਏ ਖੜੇ ਹਾਂ,
ਹੂੰ
ਉਹਨਾਂ ਤੋਂ ਲੁਧਿਆਣੇ ਦੀ ਜਿਮਨੀ ਚੋਣ ਵੀ ਜਿਵੇਂ ਉਹਨਾਂ ਨੇ ਲੜੀ ਸਾਰਿਆਂ ਨੇ ਦੇਖੀ, ਤੇ ਹੁਣ ਇੱਥੇ ਵਾਲੀ ਜਿਵੇਂ ਲੜ ਰਹੇ ਨੇ ਉਹ ਵੀ ਦੇਖ ਰਹੇ ਨੇ ਲੋਕ।
ਹੂੰ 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 ਹੂੰ
ਹੁਣ ਇਕੱਠੇ ਤਾਂ ਬੈਠਣ ਲੱਗ ਪਏ। ਕੱਲ ਭਾਰਤ ਭੂਸ਼ਣ ਆਸ਼ੂ ਤੇ ਰਾਜਾ ਵੜਿੰਗ ਇੱਕੋ ਸਟੇਜ ਤੇ ਸੀ,
ਹੂੰ
ਪਰ ਅਜੇ ਵੀ ਮੂੰਹ ਫੁੱਲੇ ਨੇ, ਅਜੇ ਵੀ ਬੋਲਦੇ ਨਹੀਂ।
ਹੂੰ ਜੀ।
ਸੋ ਜਦੋਂ ਤੁਹਾਡੇ ਦਿਲ ਨਹੀਂ ਮਿਲਦੇ, ਮਨ ਨਹੀਂ ਮਿਲਦੇ, ਤੇ ਲੋਕਾਂ ਨਾਲ ਤੁਹਾਡੀ ਕੀ ਸਾਂਝ ਪਿਆਲੀ ਪਊਗੀ ਅਜੇ?
ਹੂੰ, ਸਹੀ ਹੈ।
ਪਹਿਲਾਂ ਤੁਸੀਂ ਆਪਣਾ ਟੱਬਰ ਤਾਂ ਸੈੱਟ ਕਰ ਲਓ।
ਹੂੰ
ਸੋ ਇਸ ਲਈ ਉਹ ਵੀ ਕਿਤੇ ਨਾ ਕਿਤੇ ਫਿਰ ਇਹਦੇ ਵਿੱਚ ਹੀ ਸੱਤਾਧਾਰੀ ਧਿਰ ਨੂੰ ਤੁਸੀਂ ਕਦੇ ਵੀ ਮਨਫੀ ਕਰਕੇ ਨਹੀਂ ਚੱਲ ਸਕਦੇ,
ਹੂੰ ਹੂੰ
ਜਿਮਨੀ ਚੋਣ 'ਚ ਤਾਂ ਖਾਸ ਕਰਕੇ, ਕਿਉਂਕਿ ਉਹਨੇ ਮਸ਼ੀਨਰੀ ਦੀ ਵਰਤੋਂ ਕੱਲ੍ਹ ਜਿਵੇਂ ਯੂਥ ਕਲੱਬਾਂ ਵਾਲੀਆਂ, ਮਤਲਬ ਕਿ ਉਹ ਟੀ-ਸ਼ਰਟਾਂ ਜਿਹੀਆਂ ਪਵਾ ਕੇ ਪੁਲਿਸ ਵਾਲੇ ਬਿਠਾ ਦੇ ਵਿੱਚ ਭੀੜ ਭਰਨ ਨੂੰ।
ਹੂੰ। ਹਾਂ ਹਾਂਜੀ ਹਾਂਜੀ ਹਾਂਜੀ।
ਸੋ ਇਸ ਲਈ ਹੈ ਨਾ, ਉਹਨੇ ਸਾਰੇ ਕਿਤੇ ਵਾੜਨੀ ਆ ਸਰਕਾਰ ਆਪਣੀ, ਇਕੱਲੀ ਰੈਲੀਆਂ 'ਚ ਨਹੀਂ, ਉਹਨੇ ਵੋਟਾਂ ਵਾਲੇ ਦਿਨ ਵੀ ਸਰਕਾਰ ਵਿੱਚ ਵਾੜਨੀ ਆ ਨਾ।
ਹੂੰ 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 ਹੂੰ, ਸਹੀ।
ਸੋ ਇਸ ਲਈ ਉਹਨੂੰ ਤੁਸੀਂ ਮਨਫੀ ਕਰਕੇ ਨਹੀਂ ਚੱਲ ਸਕਦੇ।
ਹੂੰ
ਕੀ ਇਹ ਮੁਕਾਬਲਾ ਪੰਥਕ ਉਮੀਦਵਾਰ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ 'ਚ ਹੋਣ ਜਾ ਰਿਹਾ?
ਹੂੰ ਹੂੰ।
ਕੀ ਇਸ ਮੁਕਾਬਲੇ ਨੂੰ ਤਿਕੋਣੇ ਦੇ ਵਿੱਚ ਕਾਂਗਰਸ ਬਦਲ ਸਕਦੀ ਹੈ?
ਠੀਕ ਹੈ।
ਕੀ ਸੁਖਬੀਰ ਬਾਦਲ ਨੂੰ ਚੌਕੋਣੇ 'ਚ ਵੀ ਬਦਲ ਸਕਦਾ ਹੈ?
ਹੂੰ ਹੂੰ ਹੂੰ
ਜਾਂ ਇਹ 5 ਕੋਣੇ ਤੋਂ 4 ਕੋਣਾ, 4 ਕੋਣੇ ਤੋਂ 3 ਕੋਣਾ ਤੇ ਹੁਣ 2 ਕੋਣ ਹੀ ਰਹਿ ਗਏ ਨੇ?
ਹੂੰ
ਸੋ ਇਹ ਸਾਰੇ ਪਹਿਲੂ ਵਾਚਣਯੋਗ ਹੋਣਗੇ, ਪਰ ਪੰਥਕ ਧਿਰ ਵੱਲੋਂ ਜਾਂ ਉਸ ਉਮੀਦਵਾਰ ਮਨਦੀਪ ਸਿੰਘ ਦੇ ਸਾਹਮਣੇ ਇੱਕ ਚੁਣੌਤੀਆਂ ਇਹ ਵੀ ਹੈਗੀਆਂ ਨੇ ਕਿ ਸਾਰੀਆਂ ਧਿਰਾਂ ਇੱਕ ਸੁਰ ਵਾਲੀਆਂ ਨੇ, ਇੱਕ ਤਰੀਕਾਕਾਰ ਵਾਲੀਆਂ ਨੇ, ਤੇ ਇੱਧਰ ਉਹਦੀ ਪਹਿਲੀ ਚੋਣ ਹੈ ਤੇ ਕਈ ਤਰ੍ਹਾਂ ਦਾ ਇਕੱਠਾ ਸਮਰਥਨ ਹੈ, ਉਹਨਾਂ ਦੇ ਸੁਰ ਵੀ ਮਿਲੇ ਰਹਿਣਗੇ ਕਿ ਨਹੀਂ, ਸਵਾਲ ਇਹ ਵੀ ਹੈ।
ਜੀ। ਹੂੰ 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 ਹੂੰ। ਸਹੀ। ਹੂੰ
ਤੇ ਇਸ ਲਈ ਉਹਦੇ ਨਾਲ ਜੇ ਮੁਕਾਬਲਾ ਹੁੰਦਾ ਤਾਂ ਕਿਹਦਾ ਕਿਹਦਾ ਹੁੰਦਾ, ਇਹ ਦੇਖਣ ਵਾਲੀ ਗੱਲ ਹੋਊਗੀ।
ਹੂੰ
ਮੁਕਾਬਲੇ 'ਚ ਦੋ ਧਿਰਾਂ ਤਾਂ ਤੁਸੀਂ ਰੱਖ ਕੇ ਚੱਲਣਾ ਹੀ ਪਊਗਾ, ਸੱਤਾਧਾਰੀ ਧਿਰ ਨੂੰ ਵੀ ਤੇ ਪੰਥਕ ਉਮੀਦਵਾਰ ਨੂੰ ਵੀ।
ਹੂੰ ਜੀ, ਸਹੀ ਹੈ।